ਪੰਜਾਬੀ ਫਿਲਮ ਇੰਡਸਟਰੀ ਬਾਰੇ ਬੁਰਾ ਬੋਲਣ ਵਾਲੇ Iftikhar Thakur ਨੂੰ ਬੂਟੇ ਨੇ ਦਿੱਤਾ ਕਰਾਰਾ ਜਵਾਬ। ਅਦਾਕਾਰ Akram Udas ਨੇ Iftikhar Thakur ਨੂੰ ਦੱਸਿਆ ਝੂਠਾ। ਅਦਾਕਾਰ Akram Udas ਨੇ Iftikhar Thakur ਨੂੰ ਦੱਸਿਆ ਝੂਠਾ। ਚੱਲ ਮੇਰਾ ਪੁੱਤ 4 ਨੂੰ ਲੈ ਕੇ ਕੀਤੀ ਵੱਡੀ ਗੱਲ। ਬੂਟੇ ਦਾ ਕਿਰਦਾਰ ਨਿਭਾਉਣ ਵਾਲੇ Akram Udas ਨੇ ਕੱਢੀਆਂ ਗਾਲਾਂ। ਬਈ Boota ਗਾਲਾਂ ਕੱਢਦਾ ਏ, ਇਹ ਡਾਇਲੌਗ ਤਾਂ ਤੁਸੀਂ ਸਾਰਿਆਂ ਨੇ ਸੁਣਿਆ ਹੀ ਹੋਵੇਗਾ। ਚੱਲ ਮੇਰਾ ਪੁੱਤ 4 ਰਿਲੀਜ਼ ਹੋਣ ਤੋਂ ਪਹਿਲਾਂ ਹੀ ਵੱਡੇ ਵਿਵਾਦਾਂ ਦੇ ਵਿੱਚ ਘਿਰਦੀ ਨਜ਼ਰ ਆ ਰਹੀ ਹੈ। ਵੱਡਾ ਪੰਗਾ ਪੈ ਗਿਆ ਹੈ। ਕਾਰਨ ਹੈ ਕਿ ਇੰਡੀਆ ਪਾਕਿਸਤਾਨ ਦੀ ਵਾਰ ਜੋ ਲੱਗਣ ਤੋਂ ਪਹਿਲਾਂ ਰੁਕ ਗਈ ਹੈ, ਇਸ ਦੌਰਾਨ ਪੰਜਾਬ ਦੇ ਕਲਾਕਾਰ ਤੇ ਪਾਕਿਸਤਾਨ ਦੇ ਕਲਾਕਾਰਾਂ ਵਿਚਕਾਰ ਇੱਕ ਵੱਡੀ ਦਰਾਰ ਖੜੀ ਹੋ ਗਈ। ਉਸ ਵੇਲੇ ਜਦੋਂ ਕਿ ਪਾਕਿਸਤਾਨੀ ਸਟੇਜ ਕਲਾਕਾਰ Iftikhar Thakur ਵੱਲੋਂ ਜ਼ਹਿਰੀਲੀ ਬਿਆਨਬਾਜ਼ੀ ਕੀਤੀ ਗਈ ਪੰਜਾਬ ਦੇ ਕਲਾਕਾਰਾਂ ਨੂੰ ਲੈ ਕੇ ਔਰ ਭਾਰਤ ਨੂੰ ਲੈ ਕੇ। ਪਹਿਲਾਂ ਭਾਰਤ ਨੂੰ ਲੈ ਕੇ ਕੀਤੀ ਗਈ, ਫਿਰ ਪੰਜਾਬੀ ਇੰਡਸਟਰੀ ਬਾਰੇ ਇਹ ਗੱਲ ਕਹਿ ਦਿੱਤੀ ਗਈ ਕਿ ਸਾਡੇ ਤੋਂ ਬਿਨਾਂ ਤਾਂ ਪੰਜਾਬ ਦੇ ਵਿੱਚ ਫਿਲਮਾਂ ਚੱਲਦੀਆਂ ਹੀ ਨਹੀਂ, ਵੀ ਹੁਣ ਤੁਸੀਂ ਕੀ ਕਰੋਗੇ। ਤਾਂ ਇਸ ਸਭ ਤੋਂ ਬਾਅਦ ਹੁਣ ਸਥਿਤੀ ਹੋਰ ਜ਼ਿਆਦਾ ਡੂੰਘੀ ਹੁੰਦੀ ਜਾ ਰਹੀ ਹੈ, ਕਿਉਂਕਿ ਹੁਣ ਇਸ ਵਾਰ Boota ਵਾਕਈ ਗਾਲਾਂ ਕੱਢਣ ਦੇ ਲਈ ਆ ਗਿਆ ਹੈ ਤੇ ਬੂਟੇ ਨੇ ਗਾਲਾਂ ਕੱਢੀਆਂ ਵੀ ਨੇ ਤੇ ਜੁੱਤਾਂ ਮਾਰੀਆਂ ਨੇ। ਤਾਂ Iftikhar Thakur ਦੇ ਬਿਆਨ ਤੋਂ ਬਾਅਦ ਗੱਲ ਇੱਥੋਂ ਤੱਕ ਵਿਗੜ ਗਈ ਕਿ ਪੰਜਾਬੀ ਇੰਡਸਟਰੀ ਨੇ ਪਾਕਿਸਤਾਨੀ ਕਲਾਕਾਰਾਂ ਤੇ ਬਾਈਕੋਟ ਦਾ ਬੋਰਡ ਲਗਾ ਦਿੱਤਾ ਤੇ ਚੱਲ ਮੇਰਾ ਪੁੱਤ ਦੇ ਰਾਈਟਰ ਡਾਇਰੈਕਟਰ ਰਾਕੇਸ਼ ਧਵਨ ਨੇ ਲੰਬੀ ਨੱਕ ਵਾਲੇ Iftikhar Thakur ਨੂੰ ਉਸ ਦੀਆਂ ਗੱਪਾਂ ਦਾ ਅਹਿਸਾਸ ਕਰਾ ਦਿੱਤਾ। ਖੈਰ, ਮਾਮਲਾ ਇੱਥੇ ਹੀ ਨਹੀਂ ਟਲਿਆ, ਹੁਣ ਤਾਂ ਬੂਟੇ ਨੇ ਗਾਲਾਂ ਕੱਢ ਦਿੱਤੀਆਂ। ਜੀ ਹਾਂ, ਪਾਕਿਸਤਾਨੀ ਅਦਾਕਾਰ Akram Udas ਨੇ Iftikhar Thakur ਵੱਲੋਂ ਕੀਤੀਆਂ ਗਈਆਂ ਹਰਕਤਾਂ ਉੱਪਰ ਨਾਰਾਜ਼ਗੀ ਜ਼ਾਹਿਰ ਕਰਦੇ ਹੋਏ ਸਭ ਕੁਝ ਝੂਠ ਦੱਸ ਦਿੱਤਾ। ਉਹਨਾਂ ਵੱਲੋਂ ਸੋਸ਼ਲ ਮੀਡੀਆ ਤੇ ਵੀਡੀਓ ਜਾਰੀ ਕੀਤੀਆਂ ਗਈਆਂ, ਜਿਸ ਵਿੱਚ ਉਹਨਾਂ ਨੇ ਦੋਵੇਂ ਪੰਜਾਬ ਦੇ ਕਲਾਕਾਰਾਂ ਵਿਚਕਾਰ ਚੱਲ ਰਹੀ ਨਾਰਾਜ਼ਗੀ ਤੇ ਬਿਆਨਬਾਜ਼ੀਆਂ ਤੇ ਬ੍ਰੇਕ ਲਾਉਣ ਦੀ ਗੱਲ ਕਹੀ ਹੈ ਅਤੇ Iftikhar Thakur ਵੱਲੋਂ ਦਿੱਤੇ ਗਏ ਬਿਆਨਾਂ ਨੂੰ ਝੂਠਾ ਕਰਾਰ ਦਿੱਤਾ ਹੈ। ਵੀਡੀਓ ਵਿੱਚ ਤੁਸੀਂ ਸਾਫ਼ ਵੇਖਿਆ ਕਿ Akram Udas ਨੇ ਕਿਹਾ ਕਿ ਜੇ ਮੈਂ ਕੋਈ ਇਦਾਂ ਦੇ ਦਾਅਵੇ ਕਰਦਾ ਹਾਂ ਕਿ ਮੇਰੇ ਬਿਨਾਂ ਫਿਲਮ ਨਹੀਂ ਚੱਲੇਗੀ ਤਾਂ ਇਹ ਝੂਠ ਹੈ। ਉਹਨਾਂ ਕਿਹਾ ਕਿ ਸਾਨੂੰ ਉਹਨਾਂ ਲੋਕਾਂ ਬਾਰੇ ਵੀ ਸੋਚਣਾ ਚਾਹੀਦਾ ਹੈ ਜਿਨ੍ਹਾਂ ਵੱਲੋਂ ਫਿਲਮ ਤੇ ਪੈਸਾ ਲਗਾਇਆ ਗਿਆ ਹੈ, ਜਿਨ੍ਹਾਂ ਵੱਲੋਂ ਮਿਹਨਤ ਕੀਤੀ ਗਈ ਹੈ ਤੇ ਗਲਤ ਬਿਆਨਬਾਜ਼ੀਆਂ ਤੋਂ ਬਚਣਾ ਚਾਹੀਦਾ ਹੈ। ਬਾਕੀ ਤੁਸੀਂ ਕੀ ਕਹੋਗੇ ਅਦਾਕਾਰ Akram Udas ਯਾਨੀ ਕਿ ਬੂਟੇ ਵੱਲੋਂ ਜਾਰੀ ਕੀਤੀ ਗਈ ਵੀਡੀਓ ਨੂੰ ਲੈ ਕੇ, ਵੀਡੀਓ ਵਿੱਚ ਕੀਤੀਆਂ ਗਈਆਂ ਗੱਲਾਂ ਨੂੰ ਲੈ ਕੇ? ਆਪਣੀ ਕਿਸੇ ਵੀ ਤਰ੍ਹਾਂ ਦੀ ਰਾਏ ਸਾਨੂੰ ਕਮੈਂਟ ਕਰਕੇ ਦੱਸਣਾ ਨਾ ਭੁੱਲਣਾ।
ਅਸਲਾਮ ਅਲੈਕੁਮ ਜੀ, ਮੈਂ Akram Udas, ਉਮੀਦ ਕਰਨਾ ਕਿ ਸਭ ਖੈਰੀਅਤ ਨਾਲ ਹੋਵੋਗੇ। ਅੱਲਾਹ ਤਾਲਾ ਤੁਹਾਡੇ ਤੇ ਰਹਿਮਤ ਕਰੇ, ਰੱਬ ਮਿਹਰ ਕਰੇ। ਜਿੱਥੇ ਜਿੱਥੇ ਵੀ ਵਸਦੇ ਹੋ, ਪਰਦੇਸ 'ਚ, ਦੇਸ਼ 'ਚ, ਜਿੱਥੇ ਜਿੱਥੇ ਪੰਜਾਬੀ ਸਮਝਣ ਵਾਲੇ, ਸਭ ਦੀ ਖੈਰ ਮੰਗਾਂਗਾ, ਸਭ ਲਈ ਦੁਆ ਗੋ ਵਾਂ ਮੈਂ। ਸਾਡੇ ਦੋ ਮੁਲਕਾਂ ਦੀ ਲੱਗੀ ਜੰਗ ਆਪਸ ਵਿੱਚ ਖਤਮ ਹੋ ਗਈ, ਹੋਣੀ ਵੀ ਚਾਹੀਦੀ, ਕਿਉਂਕਿ ਤਾਰੀਖ ਚੁੱਕ ਕੇ ਵੇਖ ਲਓ, ਜੰਗ 'ਚ ਨੁਕਸਾਨ ਹੀ ਹੁੰਦਾ, ਫਾਇਦਾ ਨਹੀਂ ਹੁੰਦਾ, ਮਾਲੀ ਜਾਨੀ ਨੁਕਸਾਨ ਹੁੰਦਾ ਤੇ ਨਹੀਂ ਹੋਣਾ ਚਾਹੀਦਾ। ਬਾਕੀ ਜਿੰਨੇ ਵੀ ਅਦਾਰੇ ਨੇ, ਮੈਂ ਸਭ ਨੂੰ ਸਲੂਟ ਪੇਸ਼ ਕਰਨਾ ਹੈ ਕਿ ਉਹ ਆਪਣੀ ਆਪਣੀ ਡਿਊਟੀ ਦੇ ਰਹੇ ਨੇ ਔਰ ਇੰਨੀ ਗਰਮੀ ਦੇ ਵਿੱਚ, ਮੀਂਹ ਹੋਵੇ, ਹਨੇਰੀ ਹੋਵੇ, ਬਾਰਡਰਾਂ ਤੇ ਖਲੋਤੇ ਫੌਜੀ ਜਵਾਨ ਗਰਮੀ ਸਰਦੀ ਦੇ ਵਿੱਚ ਤਹੱਫ਼ੁਜ਼ ਕਰਨ ਡਏ ਨੇ ਸਾਡਾ, ਉਹਨਾਂ ਦਾ ਵੀ ਖਿਆਲ ਰੱਖਣਾ ਚਾਹੀਦਾ। ਅਸੀਂ ਉਹਨਾਂ ਲਈ ਵੀ ਦੁਆ ਗੋ ਵਾਂ ਕਿ ਅੱਲਾ ਉਹਨਾਂ ਨੂੰ ਜ਼ਿੰਦਗੀ ਦੇ। ਇਹ ਜੰਗ ਤੇ ਹੋ ਗਈ ਖਤਮ, ਲੇਕਿਨ ਸਾਡੇ ਪੰਜਾਬੀ ਭਰਾਵਾਂ ਦੀ ਪੰਜਾਬ 'ਚ ਲੱਗੀ ਜੰਗ, ਉਹਨਾਂ ਫਨਕਾਰ ਦੋਸਤਾਂ ਦੀ, ਕਲਾਕਾਰਾਂ ਦੀ, ਜਿਹੜੇ ਆਪਸ ਵਿੱਚ ਜੰਗ ਲੜੀ ਜਾ ਰਹੇ ਨੇ, ਲੜੀ ਜਾ ਰਹੇ ਨੇ, ਇਹ ਜੰਗ ਨੂੰ ਵਧਾਈ ਜਾ ਰਹੇ ਨੇ, ਜੰਗ ਨੂੰ ਖਤਮ ਨਹੀਂ ਕਰਨ ਡਏ। ਕੋਈ ਕਿਸੇ ਨੂੰ ਬੁਰਾ ਕਹਿਣ ਡਿਆ, ਕੋਈ ਕਿਸੇ ਨੂੰ ਬੁਰਾ ਕਹਿਣ ਡਿਆ, ਜਿਹਦਾ ਕਲਾਕਾਰੀ ਨਾਲ ਤਅੱਲਕ ਹੀ ਕੋਈ ਨਹੀਂ, ਉਹ ਵੀ ਉੱਠ ਕੇ ਗੱਲਾਂ ਕਰਨ ਡਿਆ। ਯਾਰ, ਜਿੰਨਾ ਮਰਜ਼ੀ ਰੌਲਾ ਪਾ ਲਓ, ਜੋ ਮਰਜ਼ੀ ਕਰ ਲਓ, ਕਦੇ ਵੀ ਤੁਹਾਨੂੰ Donald Trump phone ਕਰਕੇ ਕਹਵੇ ਕਿ ਜੰਗ ਖਤਮ ਕਰ ਦਿਓ, ਇਹ ਝੂਠ ਹੈ। ਜੇ ਮੈਂ ਕਹਾਂ ਕਿ ਰੋਟੀ ਮੈਂ ਉਹਨਾਂ ਨੂੰ ਦਿੰਦਾ ਰਿਹਾ, ਇਹ ਵੀ ਝੂਠ ਹੈ। ਜੇ ਮੈਂ ਕਹਾਂ ਕਿ 15-15 ਫਿਲਮਾਂ ਮੈਂ ਸਾਈਨ ਕੀਤੀਆਂ ਨੇ, ਉਹਨਾਂ ਦੇ ਪੈਸੇ ਫੜੇ ਨੇ, ਇਹ ਵੀ ਝੂਠ ਹੈ। ਜੇ ਮੈਂ ਕਹਾਂ ਕਿ ਸਾਡੇ ਤੋਂ ਬਗੈਰ ਉਹਨਾਂ ਦੀਆਂ ਫਿਲਮਾਂ ਨਹੀਂ ਚੱਲਦੀਆਂ, ਇਹ ਵੀ ਝੂਠ ਹੈ। ਸਾਡੇ ਤੋਂ ਕੀ ਮਤਲਬ? ਜਾਂ ਤੇ ਮੈਂ ਕਹਾਂ ਕਿ ਮੇਰੇ ਤੋਂ ਬਗੈਰ ਨਹੀਂ ਚੱਲਦੀ। ਸਾਡੇ ਭਾਈ ਮੈਂ ਜਦੋਂ